ਸਭ ਤੋਂ ਪਹਿਲਾਂ ਤਾਂ ਕੰਸੈਪਸ਼ਨ ਜਿਹੜੀ ਉਹ ਬਹੁਤ ਵਧੀਆ ਮਿਲੀ ਜੀ ਫਾਰਮਰ ਨੂੰ।
ਹੂੰ ਓਕੇ।
ਫਾਰਮਰ ਪਲੱਸ ਡਾਕਟਰ ਵੀ ਖੁਸ਼ ਨੇ ਉਸ ਚੀਜ਼ ਤੋਂ। ਉਸ ਤੋਂ ਬਾਅਦ ਜਦੋਂ ਬੱਚੇ ਆਉਣੇ ਸਟਾਰਟ ਹੋ ਗਏ, ਜਦੋਂ ਬੱਚੇ ਆਉਂਦੇ ਆ ਨਾ, ਉਦੋਂ ਫਿਰ ਫਾਰਮਰ ਜਿਹੜਾ ਵਾ ਉਹ ਖੁਦ ਡਾਕਟਰ ਨੂੰ ਫੋਨ ਕਰਦਾ ਵੀ ਮੇਰੇ ਘਰੇ ਆ ਕੁਆਲਿਟੀ ਆਈ, ਨਾਈਟ੍ਰੋਜਨ ਹੈਗੀ ਆ ਕੰਟੇਨਰ ਦੇ ਵਿੱਚ, ਤੇ ਚਾਹੇ ਤੁਸੀਂ ਇਹਨੂੰ ਪੰਜਾਹ ਸਾਲ ਰੱਖ ਲਓ ਜੀ, ਕੋਈ ਐਕਸਪਾਇਰੀ ਨਹੀਂ ਹੈਗੀ।
ਹੂੰ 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 ਹੂੰ
ਸਭ ਤੋਂ ਪਹਿਲਾਂ ਤੇ ਸਾਡਾ ਜਿਹੜਾ ਮੇਨ ਟਾਰਗੇਟ ਹੈ ਉਹ ਹੈ ਡੁਪਲੀਕੇਸੀ ਨੂੰ ਖਤਮ ਕਰਨਾ। ਇਹਦੇ ਵਿੱਚ ਅਪ ਡਾਊਨ ਦੇ ਵਿੱਚ semen ਰੱਖਿਆ ਜਾਂਦਾ।
ਅੱਛਾ ਜੀ, ਅੱਛਾ।
ਸੱਤ ਸੌ ਦੀ ਗੋਬਲਟ ਹੈ, ਯਾਨੀ ਕਿ ਚੌਦਾਂ ਸੌ ਡੋਜ਼ ਜਿਹੜੀ ਹੈ ਇੱਕ ਕਨਿਸਟਰ ਦੇ ਵਿੱਚ ਆਪਣੇ ਆ ਜਾਂਦੀ ਹੈ।
ਹੂੰ ਹੂੰ ਠੀਕ ਹੈ।
ਇਹਦਾ ਆਪਣਾ ਟੈਂਪਰੇਚਰ ਜਿਹੜਾ ਉਹ ਮਾਈਨਸ ਇੱਕ ਸੌ ਛਿਆਨਵੇਂ ਹੈ।
ਪਸ਼ੂ ਪਾਲਕਾਂ ਨੂੰ ਮੇਰੀ ਪਿਆਰ ਭਰੀ ਸਤਿ ਸ੍ਰੀ ਅਕਾਲ। Krishi Helpline ਚੈਨਲ ਵਿੱਚ ਤੁਹਾਡਾ ਬਹੁਤ-ਬਹੁਤ ਸਵਾਗਤ ਹੈ। ਦੋਸਤੋ, ਅੱਜ ਅਸੀਂ ਐਕੂਵੈਂਸ semen ਕੰਪਨੀ ਦੀ ਸਟਾਲ ਵਿੱਚ ਮੌਜੂਦ ਹਾਂ। ਐਕੂਵੈਂਸ ਕੰਪਨੀ ਜੋ ਕਿ ਵਧੀਆ ਤੋਂ ਵਧੀਆ semen ਪ੍ਰੋਵਾਈਡ ਕਰਕੇ ਕਿਸਾਨਾਂ ਦੀ ਹੈਲਪ ਕਰਦੀ ਹੈ ਤੇ ਉਹਨਾਂ ਦੇ ਡੇਅਰੀ ਫਾਰਮਿੰਗ ਦੇ ਕਿੱਤੇ ਨੂੰ ਅਪਗ੍ਰੇਡ ਕਰਦੀ ਹੈ। ਤਾਂ ਆਓ ਅਸੀਂ ਗੱਲ ਕਰਦੇ ਹਾਂ ਕੰਪਨੀ ਵੱਲੋਂ Balraj Singh ਜੀ ਨਾਲ। ਸਰ ਜੀ, ਸਤਿ ਸ੍ਰੀ ਅਕਾਲ ਜੀ। ਸਰ ਜੀ, ਸਭ ਤੋਂ ਪਹਿਲਾਂ ਤਾਂ ਆਪਣੀ ਡੈਜੀਨੇਸ਼ਨ ਦੱਸੋ ਜੀ।
ਮੇਰਾ ਨਾਮ Balraj Singh ਹੈ ਜੀ।
ਹੂੰ ਹੂੰ
ਮੇਰੇ ਕੋਲ ਐਕਵੰਸ semen bank ਜਿਹੜਾ ਉਹਦਾ ਸਾਰਾ semen ਅਵੇਲੇਬਲ ਆ। ਉਹਦੇ ਵਿੱਚ ਸਭ ਤੋਂ ਪਹਿਲਾਂ ਜੀ ਫਾਰਮਰ ਨੂੰ ਇਸ ਚੀਜ਼ ਦਾ ਰਿਕਾਰਡ ਰੱਖਣਾ ਪਊਗਾ ਕਿ ਮੈਂ ਜਿਹੜਾ semen ਯੂਜ਼ ਕੀਤਾ ਉਹਦਾ ਪ੍ਰੋਪਰ ਮੇਰੇ ਕੋਲ ਡਾਟਾ ਹੋਣਾ ਜ਼ਰੂਰੀ ਹੈ। ਉਸ ਤੋਂ ਬਾਅਦ ਹੀ ਉਹ ਆਪਣੀ ਪਸੰਦ ਦਾ semen ਜਿਹੜਾ ਵਰਤ ਸਕਦਾ, ਸਹੀ ਲਾਈਨ ਦਾ semen ਉਸ ਆਪਣੀ ਵੱਛੀ ਜਾਂ ਕੱਟੀ ਜੋ ਵੀ ਆ ਉੱਤੇ ਵਰਤ ਕੇ ਆਪਣਾ ਦੁੱਧ ਜਿਹੜਾ ਉਹਨੂੰ ਜੰਪ ਕਰ ਸਕਦੇ ਆ।
ਹੂੰ ਹੂੰ ਹੂੰ
ਜੇ ਆਪਾਂ ਇਨ Breeding ਦੇ ਵਿੱਚ ਆ ਗਏ ਉਸੇ ਸੇਮ ਬਲੱਡ ਲਾਈਨ ਦਾ, ਫਿਰ ਉਹ ਅਪ ਹੋਣ ਦੀ ਬਜਾਏ ਉਹ ਡਾਊਨ 'ਚ ਜਾਊਗਾ, ਉਹਦੇ ਵਿੱਚ ਉਹਦਾ ਲਾਸ ਆ। ਕੰਪਨੀ ਦੀ ਸ਼ੁਰੂਆਤ ਤੇ ਅੱਜ ਤੋਂ ਤਿੰਨ ਸਾਲ ਪਹਿਲਾਂ ਹੋ ਗਈ ਜੀ, ਪਰ semen ਆਪਣੇ ਕੋਲ ਦੋ ਸਾਲ ਹੋ ਗਏ ਮਾਰਕੀਟ ਦੇ ਵਿੱਚ ਲੱਗੇ ਨੂੰ।
ਹੂੰ ਹੂੰ
ਉਸ ਤੋਂ ਪਹਿਲਾਂ ਜਿਹੜੀ ਇਹਦੀ ਕੰਸੈਪਸ਼ਨ ਆ, ਸਭ ਤੋਂ ਪਹਿਲਾਂ ਤਾਂ ਕੰਸੈਪਸ਼ਨ ਜਿਹੜੀ ਬਹੁਤ ਟੌਪ ਦੀ ਆਪਾਂ ਨੂੰ ਮਿਲੀ ਆ।
ਹੂੰ ਹੂੰ
ਉਹਦੇ ਵਿੱਚ ਜਿਹੜਾ ਫਾਰਮਰ ਦਾ ਫਾਇਦਾ ਵਾ ਉਹ ਰਿਪੀਟਿੰਗ ਜਿਹੜੀ ਆ ਉਹਦੀ ਸਮੱਸਿਆ ਦਾ ਹੱਲ ਹੋ ਗਿਆ।
ਹੂੰ
ਰਿਪੀਟ ਪ੍ਰੋਬਲਮ ਜਿਹੜੀ ਬਾਰ-ਬਾਰ ਪਸ਼ੂ ਜਿਹੜੇ ਰਿਪੀਟ ਹੁੰਦੇ ਆ, ਉਹਦੇ ਵਿੱਚ ਫਾਰਮਰ ਦਾ ਬਹੁਤ ਤਗੜਾ ਲਾਸ ਹੁੰਦਾ, ਇੱਕ ਪੈਸੇ ਦਾ ਹੁੰਦਾ, ਦੂਸਰਾ ਉਹਦਾ ਟਾਈਮ ਜਿਹੜਾ ਉਹ ਵੇਸਟ ਹੁੰਦਾ।
ਹੂੰ
ਉਸ ਚੀਜ਼ ਨੂੰ ਇਹਨੇ ਕਵਰ ਕੀਤਾ। ਉਸ ਤੋਂ ਬਾਅਦ ਆਪਣੇ ਤਕਰੀਬਨ ਹੁਣ ਬੱਚੇ ਆਉਣੇ ਸਟਾਰਟ ਹੋ ਗਏ ਇਹਦੇ, ਐਕਵੰਸ, ਐਚ ਐਫ ਜਰਸੀ ਵਗੈਰਾ ਬੱਚੇ ਕਾਫੀ ਆ ਚੁੱਕੇ ਨੇ। ਕੁਆਲਿਟੀ ਵਾਈਜ਼ ਵੀ ਵਧੀਆ semen, ਬਹੁਤ ਟੌਪ ਹੈ। ਮੇਨ ਇਹਦੇ ਵਿੱਚ ਐਚ ਐਫ ਤੇ ਜਰਸੀ ਹੈ ਜੀ।
ਹੂੰ
ਉਹਦੇ ਵਿੱਚ ਤੁਸੀਂ ਸਾਹਮਣੇ ਵੇਖ ਰਹੇ ਜੇ ਡੈਲਟਾ, ਪਾਰਕਰ ਤੇ ਗੇਮ ਚੇਂਜਰ ਤਿੰਨ ਬੁੱਲ ਨੇ।
ਹੂੰ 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 ਹੂੰ
ਇਹਨਾਂ ਦੇ ਵਿੱਚੋਂ ਡੈਲਟਾ ਤੇ ਪਾਰਕਰ ਜਿਹੜਾ ਇਹ ਹੈਗਾ ਜੀ ਇੰਪੋਰਟਡ ਐਮਬ੍ਰੀਓ ਆ, ਗੇਮ ਚੇਂਜਰ ਜਿਹੜਾ ਉਹ ਜੀਨੋਮਿਕ ਬੁੱਲ ਨੇ।
ਹੂੰ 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 ਹੂੰ
ਜੀਨੋਮਿਕ ਦਾ ਮਤਲਬ ਇਹ ਉਹਦਾ ਜੀਨੋਮਿਕ ਡਾਟਾ ਦੱਸਦਾ ਵਾ ਵੀ ਆਉਣ ਵਾਲੇ ਸਮੇਂ ਦੇ ਵਿੱਚ ਉਹਦੇ ਬੱਚੇ ਜਿਹੜੇ ਉਹ ਦੁੱਧ ਦੇਣਗੇ। ਇਹ ਚੀਜ਼ ਆਪਾਂ ਨੂੰ ਕਲੀਅਰ ਹੋ ਜਾਂਦੀ ਹੈ।
ਠੀਕ ਹੈ।
ਮੱਝਾਂ ਦਾ ਕੁਝ ਬੁੱਲ ਹੈਗੇ ਨੇ, ਬਾਕੀ ਜਿਸ ਤਰ੍ਹਾਂ ਜੋਗੀ ਵੇਖ ਰਹੇ ਤੁਸੀਂ।
ਬਫੈਲੋ ਲਈ। ਹੂੰ ਇੱਕ ਵਧੀਆ semen ਕਿਹੜੀ ਵੀ ਨਸਲ ਦਾ ਹੋਵੇ, ਉਹ ਕੀ ਹੈਲਪ ਕਰਦਾ ਡੇਅਰੀ ਫਾਰਮਿੰਗ ਦੇ ਕਿੱਤੇ ਨੂੰ ਅਪਗ੍ਰੇਡ ਕਰਨ 'ਚ?
ਵੇਖੋ ਜੀ, ਇਕੱਲਾ semen ਜਿਹੜਾ ਨਾ ਉਹ ਹੈਲਪ ਨਹੀਂ ਕਰਦਾ, ਉਹਦੇ ਵਿੱਚ ਆਪਣਾ ਫਾਰਮਰ ਜਿਹੜਾ ਨਾ ਸਭ ਤੋਂ ਪਹਿਲਾਂ ਉਹ ਜਾਗਰੂਕ ਹੋਣਾ ਜ਼ਰੂਰੀ ਹੈ। ਉਸਨੇ ਹੀ ਡਿਸਾਈਡ ਕਰਨਾ ਮੈਂ ਕਿਸ ਤਰ੍ਹਾਂ ਦਾ semen ਆਪਣੇ ਜਾਨਵਰਾਂ ਨੂੰ ਲਾਉਣਾ। ਆਪਾਂ ਨੂੰ ਅਲੱਗ-ਅਲੱਗ ਜਿਸ ਤਰ੍ਹਾਂ ਕੰਪਨੀਆਂ ਦਾ semen ਆ, ਜਿਸ ਤਰ੍ਹਾਂ ਇਹਦੇ ਵਿੱਚ ਹੀ ਤਿੰਨ ਬੁੱਲ ਆ ਗਏ, ਅਲੱਗ-ਅਲੱਗ ਲਾਈਨ ਦੇ ਨੇ, ਉਹ ਫਾਰਮਰ ਨੂੰ ਖੁਦ ਵੇਖਣਾ ਪਊਗਾ ਵੀ ਮੈਂ ਕਿਹੜਾ semen ਜਿਹੜਾ ਉਹ ਯੂਜ਼ ਕਰਨਾ।
ਹੂੰ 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 ਉਸ ਤੋਂ ਇਲਾਵਾ ਜੇ ਆਪਾਂ ਗੱਲ ਕਰੀਏ ਵੀ ਤੁਹਾਡੇ ਤੋਂ ਚਲੋ semen ਲੈ ਲਿਆ ਜਾਂ ਕਿਸੇ ਤੋਂ ਵੀ semen ਲੈ ਲਿਆ ਵਧੀਆ ਕੁਆਲਿਟੀ ਦਾ, ਕਿਸਾਨ ਨੂੰ ਕਿਹੜੀ ਗੱਲਾਂ ਦਾ ਧਿਆਨ ਰੱਖਣਾ ਚਾਹੀਦਾ ਤਾਂ ਕਿ ਉਹ semen ਦਾ ਰਿਜ਼ਲਟ ਵਧੀਆ ਆਵੇ?
ਹੂੰ ਹੂੰ ਸਭ ਤੋਂ ਪਹਿਲਾਂ ਤੇ ਉਹਨਾਂ ਨੂੰ ਇਹ ਚੀਜ਼ ਵੇਖਣੀ ਚਾਹੀਦੀ ਕਿ ਇਹ semen ਜਿਹੜਾ ਵਾ semen bank ਜਾਂ ਜਿਹੜਾ ਬੰਦਾ semen ਦੇ ਰਿਹਾ ਵਾ ਸਾਨੂੰ, semen ਸਪਲਾਇਰ ਲਾ ਲਓ, ਜਿਸ ਤਰ੍ਹਾਂ ਕਿ ਮੈਂ ਆਪਣੇ ਬਾਰੇ ਦੱਸਿਆ ਵੀ ਇਹ semen ਸਾਰਾ ਮੇਰੇ ਕੋਲ ਅਵੇਲੇਬਲ ਆ, ਉਹਦੇ ਬਾਰੇ ਪਤਾ ਹੋਣਾ ਚਾਹੀਦਾ ਵੀ ਇਹ ਬੰਦੇ ਦੇ ਜਿਹੜਾ ਅਕਸ ਆ, ਤਸਵੀਰ ਆ, ਕਿਸ ਤਰ੍ਹਾਂ ਦੀ ਆ, ਮਾਰਕੀਟ ਦੇ ਵਿੱਚ ਸਹੀ ਚੱਲ ਰਿਹਾ ਜਾਂ ਦੇ ਰਿਜ਼ਲਟ ਰਿਜ਼ਲਟ ਜਿਹੜੇ ਕਿਸ ਤਰ੍ਹਾਂ ਦੇ ਆ ਰਹੇ ਆ।
ਹੂੰ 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 ਹੂੰ
ਉਸ ਚੀਜ਼ ਨੂੰ ਮੇਨ ਰੱਖਣਾ ਜ਼ਰੂਰੀ ਹੈ, ਕਿਉਂਕਿ ਕਿਸੇ ਦੇ ਵੀ ਕਹਿਣ ਤੇ semen ਜਿਹੜਾ ਯੂਜ਼ ਨਾ ਕਰੋ, ਉਹਦੇ ਬਾਰੇ ਸਾਰਾ ਸਟੱਡੀ ਕਰੋ, ਉਹਦੀ ਬੈਕਗ੍ਰਾਉਂਡ ਕੀ ਆ semen bank ਬਾਰੇ ਜਾਂ ਸਪਲਾਇਰ ਬਾਰੇ।
ਹੂੰ ਹੂੰ
ਕਿਉਂ ਉਹਦੇ ਵਿੱਚ ਵੇਖੋ ਜੀ, ਫਾਰਮਰ ਦੇ ਹੱਥ ਸਿਰਫ ਹੈਗਾ ਪੈਸਾ ਦੇਣਾ, ਉਹਦੇ ਵਿੱਚ ਤਿੰਨ ਧਿਰ ਜ਼ਿੰਮੇਵਾਰ ਨੇ, ਯਾਨੀ ਕਿ ਸਭ ਤੋਂ ਪਹਿਲਾਂ ਫਾਰਮਰ ਹੀ, ਫਾਰਮਰ ਤੋਂ ਸਟਾਰਟ ਹੋਣਾ, ਫਾਰਮਰ ਨੇ ਹੀ semen bank ਨੂੰ ਜਾਨਵਰ ਦੇਣੇ ਆ।
ਹੂੰ
ਜੇ ਆਪਾਂ semen bank ਨੂੰ ਸਹੀ ਜਾਨਵਰ ਦੇ ਦਿੱਤੇ, ਜਿਵੇਂ ਫਰਜ਼ ਕਰ ਲਓ ਹੁਣ ਪਾਰਕਰ ਆ, ਫਾਰਮਰ ਨੇ ਪਾਰਕਰ ਬੁੱਲ ਦਾ ਨਾਂ ਜਿਹੜਾ ਵਾ ਰੱਖ ਦਿੱਤਾ, semen bank ਨੇ ਉਹਦੇ ਕੋਲੋਂ ਬੁੱਲ ਲੈ ਲਿਆ, ਉਹਦੇ ਪਿੱਛੇ ਉਹ ਵਾਕਿਆ ਹੀ ਪਾਰਕਰ ਆ ਜਾਂ ਉਹਦੀ ਲਾਈਨ ਦੇ ਬਾਰੇ ਜੋ ਉਹਨੇ ਦੱਸਿਆ ਵਾ ਉਸੇ ਲਾਈਨ ਦੇ ਨਾਲ ਅਟੈਚਮੈਂਟ ਉਹਦੀ ਕੋਈ ਹੈਗੀ ਆ, ਤੇ ਫਿਰ ਉਹ semen bank ਜਿਹੜਾ ਵਾ ਦੂਸਰੀ ਸਟੇਜ semen bank ਦੀ ਹੈ ਕਿ ਉਹ ਉਸੇ ਹੀ ਬੁੱਲ ਦਾ semen ਜਿਹੜਾ ਵਾ ਉਹ ਆਪਾਂ ਨੂੰ ਭਰ ਕੇ ਦੇ ਰਿਹਾ ਵਾ ਸਹੀ।
ਹੂੰ ਹੂੰ ਠੀਕ ਹੈ। ਠੀਕ ਹੈ। ਹੂੰ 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 ਹੂੰ
ਉਸ ਤੋਂ ਬਾਅਦ ਆ ਗਿਆ ਜੀ ਸਪਲਾਇਰ, ਕਿ ਸਪਲਾਇਰ ਜਿਹੜਾ ਵਾ ਉਹਨਾਂ ਬੁੱਲਾਂ ਦਾ ਹੀ semen ਅੱਗੇ ਮਾਰਕੀਟ 'ਚ ਦੇ ਰਿਹਾ ਓਰੀਜਨਲ, ਜਿਹੜੇ ਪਿੱਛੋਂ ਲੈ ਕੇ ਆ ਰਹੇ ਨੇ semen bank ਦੇ ਵਿੱਚੋਂ।
ਹੂੰ ਹੂੰ
ਜੇ ਇਹਨਾਂ ਦੇ ਵਿੱਚੋਂ ਇੱਕ ਬੰਦਾ ਵੀ ਗੈਰ ਜ਼ਿੰਮੇਵਾਰ ਹੋ ਗਿਆ, ਉਹ ਲਾਸਟ ਤੇ ਆਣ ਕੇ ਨੁਕਸਾਨ ਕੀਤਾ ਵਾ ਫਿਰ ਫਾਰਮਰ ਦਾ, ਕਿਉਂਕਿ ਉਹਨੂੰ ਆਪਾਂ ਡੁਪਲੀਕੇਸੀ ਕਹਿ ਸਕਦੇ ਹਾਂ।
ਹੂੰ ਹੂੰ
ਸਭ ਤੋਂ ਪਹਿਲਾਂ ਤੇ ਸਾਡਾ ਜਿਹੜਾ ਮੇਨ ਟਾਰਗੇਟ ਹੈ ਉਹ ਹੈ ਡੁਪਲੀਕੇਸੀ ਨੂੰ ਖਤਮ ਕਰਨਾ। ਬਿਲਕੁਲ ਓਰੀਜਨਲ semen ਜਿਸ ਤਰ੍ਹਾਂ ਉਹ ਚੱਲਿਆ semen bank ਦੇ ਵਿੱਚੋਂ, ਉਸੇ ਤਰ੍ਹਾਂ ਹੀ ਉਹ ਫਾਰਮਰ ਤੱਕ ਪਹੁੰਚ ਹੋਊਗਾ।
ਹੂੰ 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 ਠੀਕ ਹੈ। ਤੇ ਹੁਣ ਤੱਕ ਜੋ ਕਿਸਾਨ ਤੁਹਾਡੇ ਤੋਂ semen ਲੈ ਕੇ ਗਏ ਨੇ, ਉਹਨਾਂ ਨੂੰ ਕੀ ਰਿਜ਼ਲਟ ਨਿਕਲਿਆ? ਉਹਨਾਂ ਦੀ ਫੀਡਬੈਕ ਤੁਹਾਡੇ ਕੋਲ ਆਂਦੀ ਹੋਊਗੀ?
ਉਹਨਾਂ ਦੀ ਫੀਡਬੈਕ ਸਭ ਤੋਂ ਪਹਿਲਾਂ ਤਾਂ ਕੰਸੈਪਸ਼ਨ ਜਿਹੜੀ ਉਹ ਬਹੁਤ ਵਧੀਆ ਮਿਲੀ ਜੀ ਫਾਰਮਰ ਨੂੰ, ਫਾਰਮਰ ਪਲੱਸ ਡਾਕਟਰ ਵੀ ਖੁਸ਼ ਨੇ ਉਸ ਚੀਜ਼ ਤੋਂ।
ਹੂੰ ਓਕੇ।
ਉਸ ਤੋਂ ਬਾਅਦ ਜਦੋਂ ਬੱਚੇ ਆਉਣੇ ਸਟਾਰਟ ਹੋ ਗਏ, ਜਦੋਂ ਬੱਚੇ ਆਉਂਦੇ ਆ ਨਾ ਉਦੋਂ ਫਿਰ ਫਾਰਮਰ ਜਿਹੜਾ ਵਾ ਉਹ ਖੁਦ ਡਾਕਟਰ ਨੂੰ ਫੋਨ ਕਰਦਾ ਵੀ ਮੇਰੇ ਘਰੇ ਆ ਕੁਆਲਿਟੀ ਆਈ।
ਹੂੰ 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 ਹੂੰ
ਜੇ ਗਲਤ ਕੁਆਲਿਟੀ ਆ ਗਈ ਤਾਂ ਵੀ ਉਹ ਡਾਕਟਰ ਨੂੰ ਹੀ ਦੱਸੂਗਾ ਸਭ ਤੋਂ ਪਹਿਲਾਂ, ਤੇ ਡਾਕਟਰ ਨੇ ਸਾਨੂੰ ਸਵਾਲ ਕਰਨਾ।
ਹੂੰ
ਆਪਣੀਆਂ ਉਹ ਚੀਜ਼ਾਂ ਦੋ ਜਿਹੜੀਆਂ ਉਹ ਕਵਰ ਹੋ ਚੁੱਕੀਆਂ, ਕੰਸੈਪਸ਼ਨ ਪਲੱਸ ਕੁਆਲਿਟੀ। ਇਸ ਤੋਂ ਬਾਅਦ ਆਉਣ ਵਾਲਾ ਸਮਾਂ ਜਿਹੜਾ ਵਾ ਉਹ 'ਤੇ ਦੁੱਧ ਆ। ਆਪਣੀ ਕੋਸ਼ਿਸ਼ ਇਹੀ ਰਹਿੰਦੀ ਆ ਕਿ ਜੇ ਜੋ ਵੀ ਮਾਰਕੀਟ ਦੇ ਵਿੱਚ ਨਵਾਂ ਆਉਂਦਾ ਉਹ ਆਪਾਂ ਫਾਰਮਰ ਦੀ ਪਹੁੰਚ ਤੱਕ ਲੈ ਕੇ ਆਈਏ।
ਹੂੰ
ਇਹ ਹੈਗਾ ਜੀ ਕੰਟੇਨਰ, ਜਿਹਨੂੰ ਆਪਾਂ ਜੰਬੋ ਕਹਿ ਸਕਦੇ ਹਾਂ।
ਹੂੰ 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 ਹੂੰ
ਇਹਦੇ ਵਿੱਚ ਅਪ ਡਾਊਨ ਦੇ ਵਿੱਚ semen ਰੱਖਿਆ ਜਾਂਦਾ।
ਅੱਛਾ ਜੀ, ਅੱਛਾ।
ਸੱਤ ਸੌ ਦੀ ਗੋਬਲਟ ਹੈ, ਯਾਨੀ ਕਿ ਚੌਦਾਂ ਸੌ ਡੋਜ਼ ਜਿਹੜੀ ਹੈ ਇੱਕ ਕਨਿਸਟਰ ਦੇ ਵਿੱਚ ਆਪਣੇ ਆ ਜਾਂਦੀ ਹੈ।
ਹੂੰ ਹੂੰ ਠੀਕ ਹੈ।
ਇਹਦਾ ਨਾਈਟ੍ਰੋਜਨ ਦਾ ਆਪਣਾ ਟੈਂਪਰੇਚਰ ਹੈ ਨਾ ਜਿਹੜਾ, ਜਿਹਦੇ ਵਿੱਚ ਆਪਾਂ semen ਰੱਖਿਆ, ਉਹਦਾ ਟੈਂਪਰੇਚਰ ਹੈਗਾ ਜੀ ਮਾਈਨਸ ਇੱਕ ਸੌ ਛਿਆਨਵੇਂ।
ਹੂੰ ਹੂੰ
ਇਹਦੀ ਅਸਲ ਲਾਈਫ ਹੈਗੀ ਜੀ ਨਾਈਟ੍ਰੋਜਨ।
ਹੂੰ
ਨਾਈਟ੍ਰੋਜਨ ਹੈਗੀ ਆ ਕੰਟੇਨਰ ਦੇ ਵਿੱਚ ਤੇ ਚਾਹੇ ਤੁਸੀਂ ਇਹਨੂੰ ਪੰਜਾਹ ਸਾਲ ਰੱਖ ਲਓ, ਇਹਦੀ ਕੋਈ ਐਕਸਪਾਇਰੀ ਨਹੀਂ ਹੈਗੀ।
ਅੱਛਾ ਜੀ।
ਜੇ ਕੋਈ ਫਾਰਮਰ ਜਾਂ ਡਾਕਟਰ ਉਹਦੇ ਮਨ ਦੇ ਵਿੱਚ ਇਹ ਗੱਲ ਹੈ ਕਿ ਇਹਦੀ ਕੋਈ ਐਕਸਪਾਇਰੀ ਹੁੰਦੀ ਆ, ਕੋਈ ਐਕਸਪਾਇਰੀ ਨਹੀਂ।
ਹੂੰ
ਇਹਦੀ ਮੇਨ ਐਕਸਪਾਇਰੀ ਜਿਹੜੀ ਆ ਉਹ ਨਾਈਟ੍ਰੋਜਨ ਹੀ ਆ।
ਸਰ, ਬਹੁਤ ਬਹੁਤ ਧੰਨਵਾਦ। ਹੋਰ ਤੁਸੀਂ ਕਿਸਾਨਾਂ ਨੂੰ, ਡੇਅਰੀ ਫਾਰਮਰ ਜੋ ਕਰਦੇ ਨੇ ਡੇਅਰੀ ਫਾਰਮਿੰਗ, ਉਹਨਾਂ ਨੂੰ ਕੋਈ ਸਲਾਹ ਦੇਣਾ ਚਾਹੋਗੇ ਤੁਸੀਂ, ਉਹ ਦੇ ਸਕਦੇ ਹੋ।
ਵੇਖੋ ਜੀ, ਫਾਰਮਰ ਨੂੰ ਸਲਾਹ ਤੇ ਨਹੀਂ ਮੈਂ ਕਹਿ ਸਕਦਾ, ਇੱਕ ਸੁਝਾਅ ਦੇ ਸਕਦਾ ਵਾਂ, ਕਿਉਂਕਿ ਜਿਸ ਤਰ੍ਹਾਂ ਪਹਿਲਾਂ ਮੈਂ ਕਿਹਾ ਵੀ semen ਬਾਰੇ ਸਭ ਤੋਂ ਪਹਿਲਾਂ ਆਪਾਂ ਨੂੰ ਉਹਦੀ ਬੈਕਗ੍ਰਾਉਂਡ semen bank ਦੀ ਜਾਂ ਜਿਹੜੇ ਬੰਦੇ ਤੋਂ ਤੁਸੀਂ semen ਲੈ ਰਹੇ ਜੇ ਉਹਨਾਂ ਦੇ ਬਾਰੇ ਜਾਗਰੂਕ ਹੋਣਾ ਜ਼ਰੂਰੀ ਹੈ।
ਹੂੰ ਹੂੰ ਜੀ ਸਰ, ਬਹੁਤ ਬਹੁਤ ਧੰਨਵਾਦ ਜੀ ਤੁਹਾਡਾ, ਤੁਸੀਂ ਇੰਨੇ ਵਧੀਆ ਤਰੀਕੇ ਨਾਲ ਕੰਮ ਕਰ ਰਹੇ ਹੋ, ਵਧੀਆ ਵਿਜ਼ਨ ਲੈ ਕੇ ਤੁਰੇ ਹੋ।